ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਕੱਲ ਤੁਹਾਨੂੰ ਵੀ ਪਤਾ ਵੀ ਬਾਗੜੀਆਂ 'ਚ ਕੀ ਹੋਇਆ, ਜਿਹੜਾ ਸਰਾ ਨਹੀਂ ਕਹਿੰਦੇ ਹੁੰਦੇ ਵੀ ਸਰਾ ਹੋਇਆ, ਉਹ ਗੱਲਬਾਤ ਲੱਗੀ ਆ ਮੇਰੇ ਵੀਰੋ। ਕੱਲ ਬਾਗੜੀਆਂ ਚੈਂਪੀਅਨਸ਼ਿਪ ਦਾ ਲੋਕਾਂ ਨੇ, ਦਰਸ਼ਕਾਂ ਨੇ ਆਨੰਦ ਲਿਆ ਮੇਰੇ ਵੀਰੋ। ਇਸ ਚੈਂਪੀਅਨਸ਼ਿਪ ਦੀਆਂ ਵੀ ਗੱਲਾਂ ਸਾਲ ਭਰ ਰਹਿਣਗੀਆਂ, ਜੋ ਵੱਡੇ ਉਲਟ ਫੇਰ ਪਿੱਛੇ ਮੈਚਾਂ ਦੇ ਵਿੱਚ ਮੇਰੇ ਵੀਰੋ ਹੋਏ ਆ। ਮੰਨਿਆ ਕਾਫੀ ਖਿਡਾਰੀ ਨਹੀਂ ਖੇਡੇ ਮੇਰੇ ਵੀਰੋ, ਮਜਬੂਰੀਆਂ ਪੈ ਜਾਂਦੀਆਂ, ਨਹੀਂ ਖੇਡਿਆ ਜਾਂਦਾ ਕਈ ਵਾਰ। ਬਾਕੀ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਾਂਗੇ, ਫੋਰ ਟਰੈਕਟਰ ਵਾਲਾ ਟੂਰਨਾਮੈਂਟ ਵੀ ਦੱਸਾਂਗੇ ਜੋ ਕੈਂਸਲ ਹੋ ਗਿਆ ਅੱਜ, ਜੋ ਹੋਣਾ ਸੀਗਾ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ ਸਬਸਕ੍ਰਾਈਬ ਨਹੀਂ ਕਰਦੇ ਬਹੁਤੇ ਵੀਰ, ਜ਼ਰੂਰ ਕਰਕੇ ਜਾਇਆ ਕਰੋ। ਕਬੱਡੀ ਦੀਆਂ ਵੀਡੀਓ ਤੇ ਆਪਾਂ ਪਾਉਣੇ ਰਹਿੰਦੇ ਆ, ਤਾਂ ਕਰਕੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਮੇਰੇ ਵੀਰ, ਲਾਈਕ ਜ਼ਰੂਰ ਕਰਿਓ। ਟੂਰਨਾਮੈਂਟਾਂ ਦੀ ਗੱਲ ਕਰੀਏ ਮੇਰੇ ਵੀਰੋ, ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਜੋ ਹੈ ਮਹਿਣੇ ਦੇ ਵਿੱਚ ਮੋਗੇ ਜ਼ਿਲ੍ਹੇ 'ਚ ਅੱਜ ਓਪਨ ਦਾ ਟੂਰਨਾਮੈਂਟ ਦੇਖਣ ਨੂੰ ਮਿਲਣਾ। ਵੱਡੇ ਖਿਡਾਰੀ, ਵਧੀਆ ਟੀਮਾਂ ਇਸ ਟੂਰਨਾਮੈਂਟ ਤੇ। ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਸੱਤਰ ਹਜ਼ਾਰ ਰੁਪਏ ਰੱਖਿਆ ਗਿਆ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਇਸ ਟੂਰਨਾਮੈਂਟ ਤੇ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਅਗਲਾ ਟੂਰਨਾਮੈਂਟ ਜੋ ਹੋਣਾ ਸੀਗਾ, ਜੋ ਵੱਡਾ ਕੱਪ ਸੀਗਾ ਗੋਬਿੰਦਗੜ੍ਹ ਮੋਹਾਲੀ ਜ਼ਿਲ੍ਹੇ ਦੇ ਵਿੱਚ ਮੇਰੇ ਵੀਰੋ ਵੱਡਾ ਟੂਰਨਾਮੈਂਟ ਅੱਜ ਕਰਵਾਇਆ ਜਾਣਾ ਸੀ ਓਪਨ ਦਾ, ਜਿੱਥੇ ਕਿ ਬੈਸਟਾਂ ਨੂੰ ਫੋਰ ਟਰੈਕਟਰ ਸੀਗੇ। ਕਾਰਨ ਇਹ ਰਿਹਾ ਕੈਂਸਲ ਹੋਣ ਦਾ, ਇੱਥੇ ਜੋ ਹੈ ਪਿਛਲੇ ਕੁਝ ਕੁ ਦਿਨਾਂ 'ਚ ਬਾਰਿਸ਼ ਕਾਫੀ ਤੇਜ਼ ਆਈ ਸੀ, ਗੜੇਮਾਰੀ ਵੀ ਹੋਈ ਸੀ ਮੇਰੇ ਵੀਰੋ, ਤਾਂ ਕਰਕੇ ਜੋ ਹੈ ਗਰਾਊਂਡ ਹਜੇ ਤਾਈਂ ਜੋ ਹੈ ਖਰਾਬ ਹੋਇਆ ਪਿਆ, ਤਾਂ ਕਰਕੇ ਅੱਜ ਟੂਰਨਾਮੈਂਟ ਇਹ ਨਹੀਂ ਕਰਵਾਇਆ ਜਾਣਾ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਬੈਸਟਾਂ ਨੂੰ ਬੁਲਟ ਮੇਰੇ ਵੀਰੋ, ਗੱਲਾਂ ਬਾਤਾਂ ਜੈਸ ਕੱਪ ਤੇ ਲੱਗਣੀਆਂ। ਟੌਪ ਦੇ ਖਿਡਾਰੀ, ਵੱਡੀਆਂ ਟੀਮਾਂ ਜਿਸ ਕੱਪ ਤੇ ਪਹੁੰਚ ਰਹੀਆਂ। ਸੰਘਵਾਲ ਦੇ ਵਿੱਚ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਆ ਮੇਰੇ ਵੀਰੋ, ਵੱਡੀਆਂ ਟੀਮਾਂ ਤੇ ਖਿਡਾਰੀ ਵੀ ਟੌਪ ਦੇ, ਵੱਡੇ ਇਨਾਮ ਹੈ mlk ਮੇਜਰ ਲੀਗ ਯਾਨੀ ਕਿ ਸੰਦੀਪ ਬਾਈ ਦੀ ਹੋਣੀ ਆ। ਢਾਈ ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਦੋ ਲੱਖ ਰੁਪਏ ਰੱਖਿਆ ਗਿਆ। ਬੈਸਟਾਂ ਨੂੰ ਬੁਲਟ ਮੋਟਰਸਾਈਕਲ ਫਾਈਨਲ ਮੈਚ ਦੇ ਵਿੱਚ ਰੇਡਰ ਤੇ ਜਾਫੀ ਨੂੰ ਦਿੱਤੇ ਜਾਣੇ ਆ। ਸੈਮੀ ਫਾਈਨਲ ਦੇ ਵਿੱਚ ਵੀ ਮੋਟਰਸਾਈਕਲ ਰੱਖੇ ਗਏ ਆ। ਸਿਰੇ ਦੇ ਖਿਡਾਰੀ, ਸਿਰੇ ਦੀਆਂ ਟੀਮਾਂ ਇਸ ਕਬੱਡੀ ਕੱਪ ਤੇ। ਬਿਓ ਪਲੈਂਟੀ ਨਿਊਜ਼ੀਲੈਂਡ ਦੀ ਗੱਲ ਕਰੀਏ, ਉਹ ਵੀ ਵੱਡੀ ਟੀਮ ਬਣ ਕੇ ਪਹੁੰਚ ਰਹੀ ਆ। ਨਕੋਦਰ ਵੀ ਕਾਫੀ ਤਗੜੀ ਟੀਮ ਉਲਟ ਫੇਰ ਕਰਦੀ ਆ ਰਹੀ ਆ ਹੁਣ ਤਾਂ ਮੇਰੇ ਵੀਰੋ, ਸਿਰੇ ਦੀ ਟੀਮ। ਸਾਹੋਕੇ ਵਾਲਾ ਰਵੀ, ਸੰਦੀਪ ਲੁੱਦਰ, ਦੁੱਗਾਂ ਵਾਲਾ ਖੁਸ਼ੀ ਹੋ ਗਿਆ, ਵੱਡੀ ਟੀਮ ਸ਼ਾਹਕੋਟ ਦੀ ਬਣ ਕੇ ਇਸ ਟੂਰਨਾਮੈਂਟ ਤੇ ਪਹੁੰਚ ਰਹੀ ਆ। ਬਾਕੀ ਜੋ ਖਿਡਾਰੀ ਨਹੀਂ ਖੇਡ ਰਹੇ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਵੀਰੋ ਵੱਡੇ ਟੂਰਨਾਮੈਂਟਾਂ ਤੇ ਦੇਖਣ ਨੂੰ ਮਿਲਿਆ ਕਰਨਗੇ ਤੁਹਾਨੂੰ। ਇਹ ਤੁਹਾਨੂੰ ਵੱਡੀ ਅਪਡੇਟ ਅੱਜ ਦੇ ਟੂਰਨਾਮੈਂਟ ਦੱਸਣੇ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਹੋਰ ਵੀਰਾਂ ਤਾਈਂ। ਨਵੀਂ ਅਪਡੇਟ ਲੈ ਕੇ ਮਿਲਦੇ ਆਂ, ਧੰਨਵਾਦ।